ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਜਗਤ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ। ਜਿਸ ਸਤਿਗੁਰਾਂ ਦੀ ਬਾਣੀ ਪੜ੍ਹਿਆਂ, ਨਾਮ ਜਪਿਆਂ ਖਾਲਸਾ ਜੀ ਸਾਰੇ ਭਰਮ ਦੂਰ ਹੋ ਜਾਂਦੇ ਆ, ਸਾਰੇ ਖਾਲਸਾ ਜੀ ਕਸ਼ਟ ਦੂਰ ਹੋ ਜਾਂਦੇ ਆ ਤੇ ਮਨ ਨਿਰਮਲ ਹੋ ਜਾਂਦਾ ਹੈ ਮਹਾਰਾਜ ਜੀ ਦੀ ਸ਼ਰਨ ਜਾਇਆ। ਜਿਹੜਾ ਸਤਿਗੁਰੂ ਜੀਆਂ ਦੀ ਸ਼ਰਨ ਤੱਕ ਲੈਂਦਾ ਹੈ ਖਾਲਸਾ ਜੀ, ਓਟ ਤੱਕ ਲੈਂਦਾ ਹੈ, ਉਹਨੂੰ ਫਿਰ ਹੋਰ ਸਹਾਰੇ ਆਸਰੇ ਤੱਕਣ ਦੀ ਲੋੜ ਨਹੀਂ ਪੈਂਦੀ। ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਹਨ। ਤੇ ਜਿਹੜਾ ਮਹਾਰਾਜ ਦੀ ਸ਼ਰਨ ਜਾਂਦਾ ਹੈ ਖਾਲਸਾ ਜੀ, ਉਹਨੂੰ ਸਤਿਗੁਰ ਤਾਰ ਲੈਂਦੇ, ਮਹਾਰਾਜ ਕਿਰਪਾ ਕਰ ਦਿੰਦੇ ਖਾਲਸਾ ਜੀ। ਜਿਹੜਾ ਗੁਰੂ ਕੇ ਸੰਗ ਵਿੱਚ ਚਲਾ ਜਾਂਦਾ, ਜਿਹਨੂੰ ਗੁਰੂ ਕਾ ਮੇਲ ਹੋ ਜਾਂਦਾ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮਿਲ ਪੈਂਦਾ ਹੈ ਖਾਲਸਾ ਜੀ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦਾ। ਨਾਨਕ ਮਿਲਿਐ ਸਤਿਗੁਰ ਸੰਗ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਜਿਹੜੇ ਗੁਰੂ ਕੇ ਸੰਗ ਨੂੰ ਮਿਲ ਜਾਂਦੇ ਹਨ, ਗੁਰੂ ਦੇ ਮਿਲਾਪ ਨੂੰ ਮਿਲ ਪੈਂਦੇ ਹਨ, ਗੁਰੂ ਕੇ ਦਰਸ਼ਨਾਂ ਨੂੰ ਮਿਲ ਪੈਂਦੇ ਹਨ, ਤਉ ਭਵਜਲ ਕੇ ਟੂਟਸ ਬੰਧ, ਉਹਨਾਂ ਦੇ ਸਾਰੇ ਖਾਲਸਾ ਜੀ ਸੰਸਾਰਕ ਬੰਧ ਜਿਹੜੇ ਹਨ ਉਹ ਮੁੱਕ ਜਾਂਦੇ, ਭਰਮ ਭੁਲੇਖਾ ਦੂਰ ਹੋ ਜਾਂਦਾ। ਮਹਾਰਾਜ ਜੀਆਂ ਦਾ ਐਸਾ ਪਾਵਨ ਪਵਿੱਤਰ ਨਾਮ ਹੈ ਖਾਲਸਾ ਜੀ। ਸੱਚੇ ਪਾਤਸ਼ਾਹ ਕਹਿੰਦੇ ਮੂਰਖ ਬਣੇ ਹੋਏ ਮਨ ਨੂੰ ਸਮਝਾਵੋ, ਏਕ ਧਿਆਵੋ ਮੂੜ ਮਨਾ, ਇਹ ਮੇਰੇ ਮੂਰਖ ਮਨਾ ਇੱਕ ਵਾਹਿਗੁਰੂ ਜੀ ਨੂੰ ਸਿਮਰਿਆ ਕਰ, ਪਾਰ ਉਤਰ ਜਾਹੇ ਇੱਕ ਖਿਨਾ। ਕਹਿੰਦੇ ਇੱਕ ਖਿੰਨ ਤੋਂ ਪਹਿਲਾਂ, ਇੱਕ ਪਲ ਤੋਂ ਪਹਿਲਾਂ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਵੇਂਗਾ। ਸੋ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਬਾਣੀ, ਮਹਾਰਾਜ ਦਾ ਨਾਮ, ਸਿਮਰਨ ਅਭਿਆਸ ਇਹੀ ਨਾਲ ਜਾਂਦਾ, ਇਹ ਤੋਂ ਇਲਾਵਾ ਹੋਰ ਕੁਛ ਨਾਲ ਨਹੀਂ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਸੰਸਾਰ ਵਿੱਚ ਨਾਮ ਜਪਣ ਲਈ ਆਇਆ ਹੈ, ਨਾਮ ਜਪਣ ਕਰਕੇ ਤੈਨੂੰ ਸੁੱਖ ਪ੍ਰਾਪਤ ਹੋਵੇਗਾ, ਕਿਉਂਕਿ ਬਿਨਾਂ ਵਾਹਿਗੁਰੂ ਜੀ ਦੇ ਨਾਮ ਤੋਂ ਖਾਲਸਾ ਜੀ ਸਰੀਰ ਸ਼ੁੱਧ ਨਹੀਂ ਹੁੰਦਾ। ਸਤਿਗੁਰ ਕਹਿੰਦੇ ਬਿਨ ਹਰਿ ਨਾਮ ਨਾ ਸੁੱਧ ਹੋਏ। ਗੁਰੂ ਮਹਾਰਾਜ ਦੇ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਇਹ ਸਰੀਰ ਜਿਹੜਾ ਪਵਿੱਤਰ ਨਹੀਂ ਹੋ ਸਕਦਾ। ਗੁਰ ਸ਼ਬਦ ਸਲਾਹੇ ਸਾਚ ਸੋਏ। ਜਿਹੜਾ ਗੁਰੂ ਕੇ ਸ਼ਬਦ ਵਿੱਚ ਸੁਰਤ ਜੋੜ ਲੈਂਦਾ ਹੈ, ਸਿਫਤ ਸਲਾਹ ਕਰਦਾ ਹੈ, ਉਹ ਸਦਾ ਥਿਰ ਰਹਿਣ ਵਾਲੇ ਵਾਹਿਗੁਰੂ ਜੀਆਂ ਦਾ ਰੂਪ ਹੋ ਜਾਂਦਾ। ਤੇ ਖਾਲਸਾ ਜੀ ਮਹਾਰਾਜ ਤੋਂ ਬਿਨਾਂ ਹੋਰ ਕੋਈ ਰੱਖਣ ਵਾਲਾ ਨਹੀਂ। ਜਾ ਕੋ ਤੂੰ ਰਾਖੇ ਰੱਖਣਹਾਰ। ਹੇ ਸੱਚੇ ਪਾਤਸ਼ਾਹ, ਤੂੰ ਆਪ ਹੀ ਸਾਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ, ਆਪ ਹੀ ਦੁੱਖਾਂ ਤੋਂ ਬਚਾਉਣ ਵਾਲਾ ਹੈ, ਆਪ ਹੀ ਸੱਚੇ ਪਾਤਸ਼ਾਹ ਕਸ਼ਟਾਂ ਵਿੱਚ ਰੱਖਿਆ ਕਰਨ ਵਾਲਾ ਹੈ। ਕਿਰਪਾ ਕਰ ਸਾਡੇ ਮਹਾਰਾਜ ਹਿਰਦੇ ਵਿੱਚ ਆਣ ਵਸ, ਕਿਉਂਕਿ ਖਾਲਸਾ ਜੀ ਗੁਰੂ ਦੀ ਮਿਹਰ ਨਾਲ ਹੀ ਦੁੱਖ ਨਾਸ ਹੁੰਦੇ ਆ।
ਜਿਨ੍ਹਾਂ ਦੇ ਅੰਦਰੋਂ ਹਉਮੈ ਦੀ ਖਾਲਸਾ ਜੀ ਜਿਹੜੀ ਜ਼ਹਿਰ ਹੈ ਦੂਰ ਹੋ ਜਾਂਦੀ ਹੈ ਨਾ ਜਦੋਂ, ਫਿਰ ਉਹਨਾਂ ਦੇ ਸਾਰੇ ਦੁੱਖ ਦੂਰ ਹੋ ਜਾਂਦੇ, ਉਹਨਾਂ ਤੇ ਮਿਹਰ ਹੋ ਜਾਂਦੀ ਹੈ। ਬਿਖ ਹਉਮੈ ਮਮਤਾ ਪਰ ਹਰਾਏ। ਮਹਾਰਾਜ ਕਹਿੰਦੇ ਜਿਹੜੀ ਹਉਮੈ ਦੀ ਮਮਤਾ ਹੈ, ਭਾਵ ਹਉਮੈ ਹੈ ਜਾਂ ਮਮਤਾ ਹੈ, ਜੋ ਮਾਇਆ ਹੈ, ਇਹ ਜ਼ਹਿਰ ਰੂਪ ਹੈ ਜਿਹੜੇ ਮਨੁੱਖ ਨੇ ਦੂਰ ਕਰ ਲਈ ਹੈ। ਸਭ ਦੁੱਖ ਬਿਨਾਸੇ ਰਾਮ ਰਾਏ, ਉਹਨਾਂ ਦੇ ਫਿਰ ਖਾਲਸਾ ਜੀ ਸਾਰੇ ਦੇ ਸਾਰੇ ਜਿਹੜੇ ਦੁੱਖ ਹਨ ਉਹ ਨਾਸ ਹੋ ਜਾਂਦੇ। ਊਤਮ ਗਤ ਮਿਤ ਹਰ ਗੁਣ ਸਰੀਰ, ਜਿਨ੍ਹਾਂ ਦੇ ਹਿਰਦੇ ਵਿੱਚ, ਜਿਨ੍ਹਾਂ ਮਨੁੱਖਾਂ ਦੇ ਖਾਲਸਾ ਜੀ ਹਿਰਦੇ ਵਿੱਚ ਪ੍ਰਭੂ ਦੇ ਦੈਵੀ ਗੁਣ ਵਸ ਪੈਂਦੇ ਹਨ, ਉਹਨਾਂ ਦੀ ਜਿਹੜੀ ਆਤਮਿਕ ਅਵਸਥਾ ਹੈ ਉਹ ਉੱਚੀ ਹੋ ਜਾਂਦੀ ਹੈ। ਗੁਰਮਤਿ ਪ੍ਰਗਟੇ RAM ਨਾਮ ਹੀਰ, ਉਹਨਾਂ ਦੇ ਹਿਰਦੇ ਵਿੱਚ ਖਾਲਸਾ ਜੀ ਨਾਮ ਰੂਪੀ ਹੀਰਾ ਚਮਕ ਪੈਂਦਾ ਹੈ। ਜਿਹੜੇ ਗੁਰਮੁਖ ਨਾਮ ਜਪਦੇ ਉਹਨਾਂ ਦੇ ਦੁੱਖ ਦੂਰ ਹੁੰਦੇ, ਜਿਹੜੇ ਖਾਲਸਾ ਜੀ ਮਹਾਰਾਜ ਦੀ ਬਾਣੀ ਨੂੰ ਸੁਣਦੇ ਉਹਨਾਂ ਦੇ ਦੁੱਖ ਦੂਰ ਹੁੰਦੇ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਜਿਨ੍ਹਾਂ ਨੇ ਖਾਲਸਾ ਜੀ ਨਾਮ ਜਪਿਆ ਹੈ ਉਹਨਾਂ ਦੇ ਹਿਰਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦੈਵੀ ਗੁਣ ਆ ਜਾਂਦੇ, ਸਰੀਰਕ ਰੋਗ ਤੇ ਖਾਲਸਾ ਜੀ ਮਾਨਸਿਕ ਰੋਗ ਸਾਰੇ ਦੂਰ ਹੋ ਜਾਂਦੇ ਆ। ਤੇ ਮਹਾਰਾਜ ਕਹਿੰਦੇ ਹਮੇਸ਼ਾ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਸਿਮਰਨ ਕਰਿਆ ਕਰ। ਮਤ ਬਿਸਰਸ ਰੇ ਮਨ ਰਾਮ ਬੋਲ, ਹੇ ਮੇਰੇ ਮਨਾ ਵਾਹਿਗੁਰੂ ਜੀ ਨੂੰ ਕਿਤੇ ਭੁੱਲ ਨਾ ਜਾਈਂ, ਬਸ ਮੁਖੋਂ ਵਾਹਿਗੁਰੂ ਵਾਹਿਗੁਰੂ ਬੋਲਿਆ ਕਰ, ਤੇਰੇ ਤੇ ਕਿਰਪਾ ਮਹਾਰਾਜ ਕਰਨਗੇ। ਕਿਉਂਕਿ ਖਾਲਸਾ ਜੀ ਇਹ ਵਿਰਲੇ ਹੀ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਜ- ਮਿਲ ਪੈਂਦਾ ਜਾਂ ਜਾਗ, ਜਿਨ੍ਹਾਂ ਦੇ ਅੰਦਰ ਜੋਤ ਜਾਗ ਪੈਂਦੀ ਹੈ, ਵਿਰਲੇ ਵਿਰਲੇ ਹਨ। ਨਹੀਂ ਤੇ ਖਾਲਸਾ ਜੀ ਪਰਾਈ ਨਿੰਦਿਆ, ਖਾਲਸਾ ਸਾਰਾ ਸਾਰਾ ਦਿਨ ਤੇ ਈਰਖਾ ਦਵੈਸ਼, ਜਿਹਦੇ ਕਰਕੇ ਆਪਾਂ ਦੁਖੀ ਹੁੰਦੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਸੰਸਾਰ ਦੇ ਜਿੰਨੇ ਵੀ ਕੰਮ ਹਨ ਸਾਰੇ ਦੇ ਸਾਰੇ ਵਿਅਰਥ ਹਨ। ਦੁਨੀਆ ਦੇ ਧੰਦਿਆਂ ਦੇ ਵਿੱਚ ਖਚਤ ਹੋਏ ਬੰਦੇ ਨੂੰ ਸੁੱਖ ਨਹੀਂ ਪ੍ਰਾਪਤ ਹੁੰਦਾ। ਕਹਿਤ ਨਾਨਕ ਸੰਸਾਰ ਕੇ ਨਿਹਫਲ ਕੰਮ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਆ ਕਿ ਇਹ ਸੰਸਾਰ ਦੇ ਜਿੰਨੇ ਵੀ ਕੰਮ ਹਨ ਸਾਰੇ ਨਿਹਫਲ ਹਨ, ਭਾਵ ਵਿਅਰਥ ਹਨ, ਜੇ ਨਾਮ ਨਹੀਂ ਹੈ ਕੋਲੇ। ਜੇ ਨਾਮ ਹੈ, ਬਾਣੀ ਦਾ ਜਾਪ ਹੈ, ਅਭਿਆਸ ਹੈ, ਫਿਰ ਸਾਰਾ ਕੀਤਾ ਕਾਰਜ ਸਫਲਾ ਹੈ। ਪਰ ਜੇ ਨਾਮ ਨਹੀਂ ਤੇ ਸਾਰੇ ਕੰਮ ਜਿਹੜੇ ਵਿਅਰਥ ਹਨ। ਗੁਰ ਪ੍ਰਸਾਦ ਕੋ ਪਾਵੈ ਅੰਮ੍ਰਿਤ ਨਾਮਾ। ਮਹਾਰਾਜ ਕਹਿੰਦੇ ਕੋਈ ਵਿਰਲਾ ਹੈ ਜਿਹੜਾ ਗੁਰੂ ਦੀ ਕਿਰਪਾ ਦੇ ਨਾਲ ਆਤਮਿਕ ਜੀਵਨ ਦੇਣ ਵਾਲਾ ਜੋ ਨਾਮ ਹੈ ਉਹਨੂੰ ਪ੍ਰਾਪਤ ਕਰਦਾ ਹੈ। ਨਹੀਂ ਤੇ ਖਾਲਸਾ ਜੀ ਸਾਰੇ ਦੇ ਸਾਰੇ ਮੂਰਖ ਅਣਜਾਣ ਹੀ ਤੁਰੇ ਫਿਰਦੇ ਆ। ਪਰ ਉਹ ਰੱਬ ਐਸਾ ਕਿਰਪਾ ਵਾਲਾ ਹੈ ਜਿਹੜਾ ਉਹਦੀ ਸ਼ਰਨ ਪੈ ਜਾਂਦਾ, ਫਿਰ ਉਹ ਮੂਰਖਾਂ ਉੱਤੇ ਵੀ ਖਾਲਸਾ ਜੀ ਮੁਗਧਾਂ ਉੱਤੇ ਵੀ ਕਿਰਪਾ ਕਰ ਦਿੰਦਾ। ਮੈਂ ਮੂਰਖ ਮੁਗਧ ਊਪਰ ਕਰੋ ਦਇਆ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਂ ਮੂਰਖ ਹਾਂ, ਮੂੜ ਹਾਂ, ਅਣਜਾਣ ਹਾਂ, ਤੁਸੀਂ ਕਿਰਪਾ ਕਰੋ, ਮੈਂ ਤੁਹਾਡੀ ਸ਼ਰਨ ਆਇਆ ਹਾਂ, ਤਉ ਸ਼ਰਨਾਗਤ ਰਹੋ ਪਿਆ, ਮੈਂ ਤੁਹਾਡੀ ਸ਼ਰਨ ਵਿੱਚ ਪਿਆ ਰਵਾਂ, ਮੇਰੇ ਤੇ ਕਿਰਪਾ ਕਰੋ, ਮੇਰੇ ਹਿਰਦੇ ਵਿੱਚ ਸੱਚੇ ਪਾਤਸ਼ਾਹ ਵਸੋ। ਤੇਰੀ ਭਗਤ ਨਾ ਛੋਡੋ ਕਿਆ ਕੋ ਹਸੈ। ਮਹਾਰਾਜ ਮੈਂ ਤੇਰੀ ਭਗਤੀ ਨਹੀਂ ਛੱਡਾਂਗਾ, ਭਾਵੇਂ ਜਗਤ ਮੈਨੂੰ ਮਖੌਲ ਕਰੇ, ਹਾਸਾ ਠੱਠਾ ਕਰੇ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਸਾਚ ਨਾਮ ਮੇਰਾ ਹਿਰਦੈ ਵਸੈ, ਪਰ ਤੁਹਾਡਾ ਸੱਚਾ ਨਾਮ ਮੇਰੇ ਹਿਰਦੇ ਵਿੱਚ ਵਸ ਜਾਵੇ, ਮੈਂ ਇਹੀ ਚਾਹੁੰਦਾ ਹਾਂ। ਦੀਨ ਦੁਨੀ ਦੇ ਮਾਲਕ ਸਾਨੂੰ ਸਮਝਾਉਂਦੇ ਨੇ।
ਸੋ ਖਾਲਸਾ ਜੀ, ਇਹ ਮਹਾਰਾਜ ਜੀ ਦੀਆਂ ਬਾਣੀ ਦੀਆਂ ਵਿਚਾਰਾਂ ਹਨ, ਸਿਫਤ ਸਲਾਹ ਹੈ ਜਿਹਦੇ ਨਾਲ ਸੁੱਖ ਮਿਲਦਾ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਇਹ ਹੱਡਬੀਤੀ ਖਾਲਸਾ ਜੀ ਇੱਕ ਵੀਰ ਨੇ ਸੁਣਾਉਣਾ ਕੀਤੀ ਹੈ। ਬਾਈ ਕੁ ਸਾਲ ਦਾ ਵੀਰ ਹੈ, ਪਰ ਕਹਿੰਦਾ ਮੈਨੂੰ ਤਿੰਨ ਸਾਲ ਹੋ ਗਏ, ਤਿੰਨ ਚਾਰ ਸਾਲ ਹੋ ਗਏ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਦਿਆਂ ਨੂੰ। ਮੈਂ ਬਰਤਨਾਂ ਦੀ ਸੇਵਾ ਕਰਨ ਜਾਂਦਾ, ਬਰਤਨ ਧੋਣ ਜਾਂਦਾ, ਹੋਰ ਵੀ ਕੋਈ ਸੇਵਾ ਹੁੰਦੀ ਉੱਥੇ ਜਾਂਦਾ ਅਤੇ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਸੁੱਖ ਹੈ। ਅਤੇ ਖਾਲਸਾ ਜੀ, ਇਹ ਵੀਰ ਜਿਹੜਾ ਹੈ ਇਹ ਚੱਬੇ ਲਾਗਾ ਲਾਗੇ ਕੋਈ ਪਿੰਡ ਵਰਪਾਲਾਂ ਦੇ ਲਾਗੇ, ਵਰਪਾਲ ਹੈ ਸ਼ਾਇਦ ਪਿੰਡ ਦਾ ਨਾਂ ਇੱਦਾਂ, ਜਿੱਥੇ ਪ- ਸ਼ਹੀਦ ਭਾਈ ਸ਼ਹੀਦ ਬਾਬਾ ਸੰਤੋਖ ਸਿੰਘ ਸਾਹਿਬ ਜੀਆਂ ਦਾ ਜਿਹੜਾ ਸਥਾਨ ਹੈ ਉੱਥੋਂ ਦੇ। ਅਤੇ ਇਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬੜੀ ਸੇਵਾ ਕਰਦਾ ਵੀਰ। ਕਹਿੰਦਾ ਮੇਰੀ ਸ਼ਰਧਾ ਉੱਥੇ ਬਹੁਤ ਹੈ ਅਤੇ ਮੈਂ ਇੱਥੇ ਰੋਜ਼ ਆਉਂਦਾ ਸ਼ਾਮਾਂ ਨੂੰ, ਸ਼ਾਮ ਨੂੰ ਮੈਂ ਉੱਥੇ ਸੇਵਾ ਕਰਨੀ ਦੋ ਤਿੰਨ ਘੰਟੇ, ਚਾਰ ਘੰਟੇ, ਵੀ ਇਹ ਚਾਰ ਕੁ ਸਾਲ ਤੋਂ ਮੈਂ ਲਗਾਤਾਰ ਕਰ ਰਿਹਾ। ਕਹਿੰਦੇ ਵੀ ਇੱਕ ਵਾਰ ਮੇਰੇ ਨਾਲ ਇੱਕ ਅਜੀਬ ਜਿਹੀ ਘਟਨਾ ਹੋਈ। ਕਹਿੰਦੇ ਅਸੀਂ ਨਾ ਉਦੋਂ ਝੋਨਾ ਵੱਢਦੇ, ਇਹੀ ਦਿਨ ਸੀਗੇ, ਝੋਨਾ ਵੱਢਦਾ ਸਾਂ ਅਤੇ ਅਸੀਂ ਝੋਨਾ ਟਰਾਲੀ ਦੇ ਵਿੱਚ ਲੱਦਿਆ ਅਤੇ ਇੱਕ ਢੇਰੀ ਸਾਨੂੰ ਉੱਥੇ ਪੈਲੀ 'ਚ ਲਾਉਣੀ ਪੈ ਗਈ। ਅਤੇ ਮੈਂ ਮੈਨੂੰ ਘਰ ਦੇ ਕਹਿੰਦੇ ਵੀ ਤੂੰ ਇੱਥੇ ਰਹੀਂ, ਵੀ ਅਸੀਂ ਰਾਤ ਢੋਂਦੇ ਸਾਂ ਝੋਨਾ। ਉਹ ਸਾਨੂੰ ਟਰਾਲੀ ਨਾ ਮਿਲਣ ਕਰਕੇ ਅਤੇ ਉਹ ਅਸੀਂ ਉੱਥੇ ਢੇਰੀ ਲਾ ਲਈ। ਕਹਿੰਦੇ ਮੈਂ ਉਹ ਢੇਰੀ ਦੇ ਕੋਲ ਹੀ ਬੈਠਾ ਸਾਂ ਅਤੇ ਕਹਿੰਦਾ ਦੂਰੋਂ ਨਾ ਮੈਨੂੰ ਪਹਿਲਾਂ ਜਿੱਦਾਂ ਲਾਈਟ ਪੈਂਦੀ ਹੈ ਕਿਸੇ ਕਿਸੇ ਚੁਬਾਰੇ ਦੀ, ਉੱਥੋਂ ਇੱਕ ਬੰਦਾ ਤੁਰਿਆ ਆਉਂਦਾ ਨਜ਼ਰ ਆਇਆ। ਮੈਂ ਸੋਚਿਆ ਮੇਰੇ ਪਰਿਵਾਰ ਦਾ ਕੋਈ ਜੀਅ ਆਉਂਦਾ। ਕਹਿੰਦੇ ਜਿੱਦਾਂ ਜਿੱਦਾਂ ਉਹ ਲਾਗੇ ਆਇਆ, ਕਹਿੰਦੇ ਫਿਰ ਜਦੋਂ ਜਿੱਥੇ ਸਾਡੀ ਮੋਟਰ ਹੈ ਉੱਥੇ ਵੀ ਲਾਈਟ ਲੱਗੀ ਸੀਗੀ। ਕਹਿੰਦੇ ਉੱਥੋਂ ਗਾਂਹ ਜਦੋਂ ਲੰਘਿਆ ਉੱਥੇ ਵੀ ਉੱਥੋਂ ਵੀ ਮੈਨੂੰ ਨਜ਼ਰ ਆਇਆ। ਕਹਿੰਦੇ ਜਦੋਂ ਮੇਰੇ ਲਾਗੇ ਆਇਆ ਨਾ ਅਤੇ ਉਹਦਾ ਉੱਪਰਲਾ ਹੀ ਸ- ਸਰੀਰ ਸੀਗਾ, ਥੱਲੇ ਵਾਲਾ ਹੈਗਾ ਹੀ ਨਹੀਂ ਸੀਗਾ। ਮਤਲਬ ਜਿੱਦਾਂ ਆਪਾਂ ਉੱਪਰਲਾ ਪੇਟ ਧੁੰਨੀ ਤੱਕ ਕਹਿ ਲਓ, ਇੱਥੋਂ ਤੱਕ ਕਹਿੰਦਾ ਉਹਦਾ ਸਰੀਰ ਥੱਲੇ ਹੈ ਹੀ ਨਹੀਂ। ਮੇਰੇ ਕੋਲ ਆ ਕੇ ਮੈਨੂੰ ਕਹਿੰਦਾ ਵੀ ਤੂੰ ਇੱਥੇ ਕੀ ਕਰਦਾ? ਇੱਦਾਂ ਹੀ ਬੋਲਿਆ ਜਿੱਦਾਂ ਆਮ ਬੰਦਾ ਬੰਦੇ ਬੋਲਦੇ। ਕਹਿੰਦੇ ਮੈਂ ਜਦੋਂ ਵੀਰ ਕਹਿੰਦਾ ਜਦੋਂ ਮੈਂ ਉਹਨੂੰ ਵੇਖਿਆ ਨਾ, ਅਤੇ ਉਹ ਵੀਰ ਇਹ ਸੱਚ ਦੱਸਦਾ ਖਾਲਸਾ ਜੀ, ਕਹਿੰਦਾ ਵੀ ਮੇਰਾ ਮੈਂ ਵਿੱਚੇ ਹੀ ਬਾਥਰੂਮ ਕਰ ਦਿੱਤਾ ਸੀ ਆਪ ਆਪਣੇ ਕੱਪੜਿਆਂ ਦੇ ਵਿੱਚ ਹੀ, ਵੀ ਇੰਨਾ ਜ਼ਿਆਦਾ ਮੈਂ ਡਰ ਗਿਆ ਅਤੇ ਡਰਨ ਕਰਕੇ ਮੈਨੂੰ ਸੁਰਤ ਹੀ ਨਹੀਂ ਰਹੀ ਮੈਂ ਕਿੱਥੇ ਹਾਂ। ਕਹਿ ਲਓ ਮੈਂ ਬੇਹੋਸ਼ ਹੋ ਗਿਆ ਜਾਂ ਕਿਵੇਂ, ਮੈਨੂੰ ਕੁਝ ਚੇਤਾ ਨਹੀਂ ਉਸ ਤੋਂ ਬਾਅਦ। ਕਹਿੰਦੇ ਉਸ ਤੋਂ ਬਾਅਦ ਮੇਰੇ ਜ਼ਿਹਨ ਵਿੱਚ ਉਹ ਗੱਲਾਂ ਜਿੱਦਾਂ ਮੈਂ ਕੁਝ ਘੰਟੇ ਬਾਅਦ ਜਾਂ ਦੋਵਾਂ ਘੰਟਿਆਂ ਬਾਅਦ, ਕਦੋਂ ਮੈਨੂੰ ਨਹੀਂ ਪਤਾ, ਪਰ ਹਾਂ ਮੈਨੂੰ ਉਦੋਂ ਮੈਨੂੰ ਹੋਸ਼ ਆਈ ਵੀ ਜਦੋਂ ਸਾਡਾ ਜਿਹੜਾ ਪਰਿਵਾਰ ਹੈ ਉਹ ਟਰੈਕਟਰ ਲੈ ਕੇ ਪੈਲੀ 'ਚ ਐਂਟਰ ਹੁੰਦਾ, ਟਰੈਕਟਰ ਦੀ ਆਵਾਜ਼ ਮੇਰੇ ਹੌਲੀ ਹੌਲੀ ਕੰਨਾਂ 'ਚ ਪੈਂਦੀ ਅਤੇ ਮੇਰੀਆਂ ਅੱਖਾਂ ਖੁੱਲ੍ਹਦੀਆਂ। ਅਤੇ ਕਹਿੰਦਾ ਉਹ ਖੁੱਲ੍ਹਦਿਆਂ ਸਾਰ ਜਦੋਂ ਮੈਂ ਵੇਖਿਆ ਤਾਂ ਮੈਂ ਅੱਬੜ ਵਾਏ ਜਿੱਦਾਂ ਉੱਠਿਆ ਅਤੇ ਮੈਂ ਆਪਣੇ ਜਾ ਕੇ ਬਾਪੂ ਨੂੰ ਕਿਹਾ ਵੀ ਇੱਦਾਂ ਇੱਦਾਂ ਗੱਲ ਹੋਈ, ਮੇਰਾ ਤਾਂ ਵਿੱਚ ਹੀ ਪਿਸ਼ਾਬ ਨਿਕਲ ਗਿਆ, ਵੀ ਮੈਂ ਇੰਨਾ ਜ਼ਿਆਦਾ ਡਰ ਗਿਆ ਵੀ ਇੱਥੇ ਕੋਈ ਸ਼ੈ ਸੀਗੀ ਜਿਹੜੀ ਆ ਕੇ ਇੰਨਾ ਅੱਧਾ ਸੀ ਬੰਦਾ। ਅਤੇ ਖਾਲਸਾ ਜੀ ਉਹਦੇ ਫਾਦਰ ਸਾਹਿਬ ਕਹਿੰਦੇ ਵੀ ਇਹ ਸਾਡੇ ਪਿਓ ਨੇ ਵੀ ਸਾਨੂੰ ਗੱਲ ਦੱਸੀ ਸੀ ਵੀ ਸਾਡੀ ਪੈਲੀ ਦੇ ਵਿੱਚ ਕੋਈ ਇੱਦਾਂ ਦੀ ਸ਼ੈ ਹੈਗੀ ਆ।
ਵੀ ਜੋ ਕੋਈ ਪੁਰਾਣਾ ਇਹਨਾਂ ਦਾ ਵੱਡਾ ਵਡੇਰਾ ਖਾਲਸਾ ਜੀ, ਉਹ ਉੱਥੇ ਮਰਿਆ ਸੀਗਾ ਅਤੇ ਉੱਥੇ ਹੀ ਫਿਰ ਉਹ ਵੱਢਿਆ ਗਿਆ ਸੀ ਉੱਥੇ, ਉਹ ਹੜੱਪੇ 'ਚ ਸ਼ਾਇਦ ਆ ਗਿਆ ਸੀ, ਕਿਹ 'ਚ ਕਹਿੰਦੇ ਸੀ ਉਹ ਵੱਢਿਆ ਗਿਆ ਸੀਗਾ ਅਤੇ ਇੱਦਾਂ ਹੀ ਉਹਦੀ ਮੌਤ ਹੋਈ ਸੀ ਅਤੇ ਉਹ ਉੱਥੇ ਹੀ ਤੁਰਿਆ ਫਿਰਦਾ। ਉਹ ਵੀਰ ਕਹਿੰਦਾ ਵੀ ਜਦੋਂ ਮੇਰੇ ਨਾਲ ਇਹ ਚੱਕਰ ਪਿਆ, ਸੇਵਾ ਉਦੋਂ ਮੈਨੂੰ ਕਰਦੇ ਨੂੰ ਛੇ ਕੁ ਮਹੀਨੇ ਹੋਏ ਸੀਗੇ। ਕਹਿੰਦੇ ਵੀ ਮੈਂ ਇੰਨਾ ਜ਼ਿਆਦਾ ਡਰਿਆ ਅਤੇ ਉਸ ਤੋਂ ਬਾਅਦ ਸਾਡੇ ਲਾਗੇ ਬੰਨੇ ਮਤਲਬ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ, ਚਾਚਿਆਂ ਤਾਇਆਂ ਨੂੰ, ਸਾਰਿਆਂ ਨੂੰ ਇਹ ਗੱਲ ਦੱਸੀ, ਕਈਆਂ ਬੰਦਿਆਂ ਨੂੰ ਪਤਾ ਲੱਗ ਗਈ। ਕਹਿੰਦੇ ਵੀ ਉੱਥੇ ਨਾ ਨਿਹੰਗ ਸਿੰਘ ਆ ਸਾਡੇ ਆਪ ਸਾਡਾ ਏਰੀਆ ਹੀ ਹੁਣ ਸ਼ਹੀਦਾਂ ਸਿੰਘਾਂ ਦਾ ਏਰੀਆ ਲਾਗੇ ਸਾਰੇ ਬਾਬਾ ਨੌਧ ਸਿੰਘ ਸਾਹਿਬ ਦਾ ਸਥਾਨ, ਉੱਥੇ ਇੱਕ ਨਿਹੰਗ ਸਿੰਘ ਹੁੰਦੇ ਸੀ ਪਹਿਲਾਂ, ਅਤੇ ਉਹਨਾਂ ਨੂੰ ਇੱਕ ਵਾਰ ਮੈਂ ਬਚਨ ਕੀਤੇ ਵੀ ਇੱਦਾਂ ਬਾਬਾ ਜੀ ਮੈਨੂੰ ਨਜ਼ਰ ਆਇਆ। ਕਹਿੰਦੇ ਉਹ ਸਾਡੇ ਨਾਲ ਗਏ ਸੀ ਪੈਲੀ 'ਚ, ਉਹਨਾਂ ਨੇ ਵੇਖ ਕੇ ਦੱਸਿਆ ਸੀ ਵੀ ਉਹ ਮੁਕਤ ਨਹੀਂ ਹੋਇਆ, ਵੀ ਇੱਥੇ ਤੁਰਿਆ ਫਿਰਦਾ। ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੈਨੂੰ ਜਿਹੜਾ ਤੂੰ ਸੇਵਾ ਕਰਦਾ ਨਾ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਜਾ ਕੇ, ਸ਼ਹੀਦਾਂ ਦੇ ਘਰ ਜਾ ਕੇ ਸੇਵਾ ਕੀਤੀ ਆ, ਇਸ ਕਰਕੇ ਤੇਰੀ ਰੱਖਿਆ ਹੋਈ ਹੈ, ਤੂੰ ਬਚ ਗਿਆ, ਅਤੇ ਨਹੀਂ ਤਾਂ ਉਹਦੀ ਇਹ ਮਨਸ਼ਾ ਸੀ ਉਹਨੇ ਤੈਨੂੰ ਲੈ ਕੇ ਜਾਣਾ ਸੀ, ਤੁਹਾਡੇ ਘਰ ਦਾ ਇੱਕ ਜੀਅ ਉਹਨੇ ਖੜਨਾ ਹੈ, ਉਹਦੀ ਇਹ ਮਨਸ਼ਾ। ਕਿਉਂਕਿ ਜਿਹੜੀ ਖਾਲਸਾ ਜੀ ਫੌਜ ਹੈ ਨਾ, ਬਹੁਤ ਬੇਅੰਤ ਬਾਣੀ ਦਾ ਜਾਪ ਕਰਦੀ ਹੈ ਅਤੇ ਇਹਨਾਂ ਨੂੰ ਪਤਾ ਲੱਗ ਜਾਂਦਾ। ਫਿਰ ਉਹ ਵੀਰ ਕਹਿੰਦਾ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਲਗਾਤਾਰ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਦਾ ਰਿਹਾ। ਕਹਿੰਦਾ ਵੀ ਮੈਨੂੰ ਦੋ ਢਾਈ ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਫਿਰ ਇੱਕ ਵਾਰ ਮੈਨੂੰ ਨਜ਼ਰ ਆਇਆ। ਕਹਿੰਦੇ ਵੀ ਉਹ ਉਦੋਂ ਵੀ ਮੈਨੂੰ ਪੈਲੀ 'ਚ ਨਜ਼ਰ ਆਇਆ ਅਤੇ ਰੁੱਖ ਥੱਲੇ ਬੈਠਾ, ਦਿਨ ਦੀ ਗੱਲ ਆ, ਦਿਨੇ ਰੁੱਖ ਥੱਲੇ ਬੈਠਾ ਅਤੇ ਰੋਂਦਾ, ਰੋ ਰਿਹਾ ਅਤੇ ਮੇਰੇ ਵੱਲ ਨੂੰ ਵੇਖਦਾ, ਫਿਰ ਥੱਲੇ ਗੋਡਿਆਂ 'ਚ ਸਿਰ ਕਰ ਲੈਂਦਾ ਅਤੇ ਇੱਦਾਂ ਸਰੀਰ ਹੈ ਵੀ ਉਹਦੇ ਜਿੱਦਾਂ ਪੇਟ ਜਿਹੜਾ ਖਾਲਸਾ ਜੀ ਉਹ ਵੱਖਰਾ ਬੈਠਾ ਅਤੇ ਲੱਤਾਂ ਅੱਗੇ ਵੱਖਰੀਆਂ ਪਈਆਂ, ਇੱਦਾਂ ਦਿਖਿਆ। ਪਹਿਲਾਂ ਮੈਨੂੰ ਬਿਨਾਂ ਲੱਤਾਂ ਤੋਂ ਦਿਖਿਆ ਸੀਗਾ ਅਤੇ ਉਦੋਂ ਜਦੋਂ ਦੂਜੀ ਵਾਰ ਦਿਖਿਆ ਉਦੋਂ ਲੱਤਾਂ ਵੱਖਰੀਆਂ ਸੀ, ਪੇਟ ਤੋਂ ਵੱਢਿਆ ਹੋਇਆ ਸੀ ਅਤੇ ਪੇਟ ਅਲੱਗ ਅਤੇ ਲੱਤਾਂ ਅਲੱਗ, ਕਹਿੰਦਾ ਇੱਦਾਂ ਨਜ਼ਰ ਆਇਆ। ਫਿਰ ਕਹਿੰਦਾ ਉਸ ਤੋਂ ਬਾਅਦ ਮੈਂ ਜਦੋਂ ਵੇਖਿਆ ਮੇਰੇ ਮੂੰਹੋਂ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਦੀਪ ਸਿੰਘ ਸਾਹਿਬ ਨਿਕਲਣ ਲੱਗ ਪਿਆ। ਅਤੇ ਜਦੋਂ ਮੈਂ ਇਹ ਬੋਲਣਾ ਸ਼ੁਰੂ ਕੀਤਾ ਅਤੇ ਕਹਿੰਦੇ ਅਲੋਪ ਹੋ ਗਿਆ, ਉੱਥੇ ਬੈਠਾ ਹੀ ਗਾਇਬ ਹੋ ਗਿਆ, ਮੈਨੂੰ ਨਜ਼ਰ ਹੀ ਨਹੀਂ ਫਿਰ ਆਇਆ। ਫਿਰ ਐਸੀ ਕਿਰਪਾ ਸਤਿਗੁਰਾਂ ਦੀ ਵਰਤੀ, ਮੈਂ ਬਾਣੀ ਦੇ ਜਾਪ ਸ਼ੁਰੂ ਕਰ ਲਏ, ਚੌਪਈ ਸਾਹਿਬ ਦੇ ਪਾਠ, ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ ਇਕਵੰਜਾ ਹਜ਼ਾਰ ਚੌਪਈ ਸਾਹਿਬ ਦਾ ਪਾਠ ਮਹਾਰਾਜ ਦੇ ਚਰਨਾਂ 'ਚ ਸੁੱਖਿਆ ਅਤੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਕਿਹਾ ਕਿ ਮਹਾਰਾਜ ਮੈਨੂੰ ਇਹ ਚੀਜ਼ਾਂ ਨਜ਼ਰ ਨਾ ਆਉਣ। ਫਿਰ ਉਸ ਤੋਂ ਬਾਅਦ ਕਹਿੰਦੇ ਵੀ ਮਹਾਰਾਜ ਦੀ ਕਿਰਪਾ ਨਾਲ ਮੈਂ ਚੌਪਈ ਸਾਹਿਬ ਦੇ ਜਦੋਂ ਪਾਠ ਕਰਨ ਲੱਗ ਪਿਆ, ਸਾਲ ਕੁ ਮੈਨੂੰ ਹੋ ਗਿਆ ਸੀ, ਮੇਰੇ ਕੋਲ ਇੰਨੇ ਜ਼ਿਆਦਾ ਨਹੀਂ ਸੀ ਹੁੰਦੇ, ਸਾਲ ਕੁ ਹੋ ਗਿਆ ਸੀ ਮੈਨੂੰ ਫਿਰ ਸੇਵਾ ਕਰਦੇ ਨੂੰ। ਆਹ ਆਹ ਪਿਛਲੇ ਸਾਲ ਦੀ ਗੱਲ ਲਾ ਲਓ ਜਾਂ ਚੌਵੀ ਦੀ ਗੱਲ ਹੈ, ਚੌਵੀ ਦੀ ਸ਼ਾਇਦ ਗੱਲ ਦੱਸਦਾ ਵੀਰ ਕਿ ਪਤਾ ਨਹੀਂ ਆਹ ਸਾਲ ਦੀ ਗੱਲ ਦੱਸਦਾ, ਮੈਂ ਵਿਸਰ ਗਿਆ। ਕਹਿੰਦਾ ਵੀ ਉਦੋਂ ਫਿਰ ਮੈਨੂੰ ਸੁਪਨੇ ਵਿੱਚ ਦਰਸ਼ਨ ਹੁੰਦੇ ਆ, ਮੈਨੂੰ ਇੱਕ ਬਾਬਾ ਜੀ ਕਹਿੰਦੇ ਆ ਵੀ ਭਾਈ ਇਹ ਉੱਥੇ ਮੈਨੂੰ ਸੁਪਨੇ 'ਚ ਉਹ ਵੀ ਨਜ਼ਰ ਆਉਂਦਾ ਖਲੋਤਾ, ਅੱਧਾ ਹੀ ਖਲੋਤਾ, ਅਤੇ ਇੱਕ ਗੁਰਸਿੱਖ ਭਾਈ ਕਹਿੰਦੇ ਵੀ ਇਹਦੇ ਨਾਂ ਦਾ ਪਾਠ ਕਰਾਓ।
ਤੇ ਮਹਾਰਾਜ ਕਿਰਪਾ ਕਰਨਗੇ, ਇਹਨੂੰ ਮੁਕਤ ਕਰਨਗੇ, ਤੁਸੀਂ ਸੌਖੇ ਹੋ ਜਾਓਗੇ। ਕਹਿੰਦੇ ਮੈਨੂੰ ਸੁਪਨੇ 'ਚ ਆਇਆ, ਫਿਰ ਮੈਂ ਆਪਣੇ ਬਾਪੂ ਜੀ ਨੂੰ ਆਖਿਆ ਵੀ ਆਪਾਂ ਪਾਠ ਕਰਾਈਏ। ਫਿਰ ਅਸੀਂ ਅਖੰਡ ਪਾਠ ਸਾਹਿਬ ਕਰਾਇਆ, ਮਹਾਰਾਜ ਦੀ ਕਿਰਪਾ ਵਰਤੀ। ਉਸ ਦਿਨ ਤੋਂ ਬਾਅਦ ਮੈਨੂੰ ਕੁਛ ਨਹੀਂ ਨਜ਼ਰ ਆਇਆ, ਸਾਰੀ ਦੀ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਬਾਬਾ ਦੀਪ ਸਿੰਘ ਸਾਹਿਬ ਹੁਣਾਂ ਨੇ ਸਾਨੂੰ ਰਾਹੇ ਪਾਇਆ। ਨਹੀਂ ਤੇ ਖਾਲਸਾ ਜੀ ਕਹਿੰਦੇ ਵੀ ਮੇਰੇ ਦਾਦਾ ਜੀ ਵੀ ਦੱਸਦੇ ਹੁੰਦੇ ਸੀ ਵੀ ਹੈਗਾ ਵੀ ਸਾਡੇ ਵੱਡਿਆਂ ਵਡੇਰਿਆਂ 'ਚੋਂ ਪਤਾ ਨਹੀਂ ਉਹ ਕੌਣ ਸੀ। ਤੇ ਐਵੇਂ ਖਾਲਸਾ ਜੀ ਬਹੁਤ ਕੁਛ ਹੈ ਸਾਡੇ ਘਰਾਂ ਦੇ ਵਿੱਚ, ਅਸੀਂ ਬਾਣੀ ਨਹੀਂ ਪੜ੍ਹਦੇ, ਅਸੀਂ ਨਾਮ ਨਹੀਂ ਜਪਦੇ, ਤੇ ਸਾਡੇ ਘਰਾਂ 'ਚ ਇਹੋ ਜਿਹੀਆਂ ਬਰਕਤਾਂ ਉਹ ਕਿੱਥੇ ਉੱਡ ਜਾਣੀਆਂ ਤੇ ਦੂਜੀਆਂ ਚੀਜ਼ਾਂ ਆ ਕੇ ਵਸ ਜਾਂਦੀਆਂ। ਸੋ ਮਹਾਰਾਜ ਕਹਿੰਦੇ ਆ, ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ ਸੇਈ ਨਗਰ ਉਜਾੜੀ ਜੀ, ਉੱਥੇ ਉਜਾੜ ਪਾ, ਤੇ ਉਜਾੜਾਂ ਦੇ ਵਿੱਚ ਸਾਨੂੰ ਪਤਾ ਕੀ ਰਹਿੰਦਾ। ਸੋ ਇਸ ਕਰਕੇ ਗੁਰੂ ਪਿਤਾ ਦੀ ਬਾਣੀ ਘਰ ਵਿੱਚ ਲਾਇਆ ਕਰੋ, ਸੁਣਿਆ ਕਰੋ, ਮਹਾਰਾਜ ਕਿਰਪਾ ਕਰਨ। ਛੋਟੇ ਛੋਟੇ ਸਪੀਕਰ ਮਿਲਦੇ ਆ ਤੇ ਮਹਾਰਾਜ ਕਿਰਪਾ ਕਰਨ। ਦਾਸ ਨੇ ਇਸ ਵਾਰ ਸੋਚਿਆ ਵੀ ਆ, ਮਨ ਵਿੱਚ ਆਪ ਹੀ ਸ਼ਹੀਦਾਂ ਨੇ ਫੁਰਨਾ ਪਾਇਆ ਕਿ ਜਿਹੜੀਆਂ ਮਾਈਆਂ ਨੂੰ ਆਪਾਂ ਪੰਦਰਾਂ ਤਰੀਕ ਨੂੰ ਰਾਸ਼ਨ ਦਿੰਦੇ ਹਾਂ, ਉਹਨਾਂ ਸਾਰੀਆਂ ਬੀਬੀਆਂ ਨੂੰ ਇਸ ਵਾਰ ਮਹਾਰਾਜ ਕਿਰਪਾ ਕਰਨ ਤੇ ਉਹ ਜਿਹੜੇ ਰਿਕਾਰਡਿੰਗ ਵਾਲੇ ਸਪੀਕਰ ਨੇ ਛੋਟੇ ਰੇਡੂਏ, ਉਹ ਸਾਰੀਆਂ ਮਾਈਆਂ ਨੂੰ ਦੇਣਾ ਤੇ ਉਹਨਾਂ ਨੂੰ ਕਹਿਣਾ ਵੀ ਇਹ ਦਿਨ ਰਾਤ ਚੱਲਦੇ ਰਹਿਣ, ਕਿਉਂਕਿ ਜਿਨ੍ਹਾਂ ਘਰਾਂ ਵਿੱਚ ਬਾਣੀ ਚੱਲਦੀ ਉੱਥੇ ਬਰਕਤਾਂ ਆ ਜਾਂਦੀਆਂ। ਤੇ ਦਾਸ ਨੇ ਇਹ ਸੋਚਿਆ ਵੀ ਹੈ ਵੀ ਗੱਡੀ ਦੇ ਵਿੱਚ ਘੱਟੋ ਘੱਟ ਨਹੀਂ ਤੇ ਪੰਜਾਹ ਸੱਠ ਪੀਸ ਪੱਕੇ ਰੱਖਣੇ ਆ, ਵੀ ਕੋਈ ਇਹੋ ਜਿਹਾ ਗਰੀਬ ਗੁਰਬਾ ਗੁਰਸਿੱਖ ਦਿਖ ਰਿਹਾ ਦਿਖਿਆ ਨਾ, ਉਹਨੂੰ ਇਹ ਦੇ ਦਿਆ ਕਰਨਾ ਕਿ ਭਾਈ ਬਾਣੀ ਸੁਣਿਆ ਕਰ, ਬਾਣੀ ਪੜ੍ਹਿਆ ਕਰ, ਬਾਣੀ ਲਾ ਕੇ ਰੱਖਿਆ ਕਰ, ਕਿਉਂਕਿ ਬਾਣੀ ਸੁਣਨ ਦੇ ਨਾਲ ਬਹੁਤ ਸੁੱਖ ਪ੍ਰਾਪਤ ਹੁੰਦਾ। ਸੁਣਿਆ ਦੂਖ ਪਾਪ ਕਾ ਨਾਸ, ਸਾਰੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਜਿਹੜਾ ਬਾਣੀ ਨੂੰ ਸੁਣਦਾ, ਨਾਮ ਨੂੰ ਸੁਣਦਾ। ਸੋ ਮਹਾਰਾਜ ਨੇ ਕਲਾ ਵਰਤਾਈ। ਉਸ ਤੋਂ ਬਾਅਦ ਵੀਰ ਕਹਿੰਦਾ ਵੀ ਮੈਨੂੰ ਕਦੇ ਨਜ਼ਰ ਨਹੀਂ ਆਇਆ, ਇਹ ਸਾਰੇ ਦੀ ਸਾਰੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਨ ਨਾਲ ਵਰਤੀ ਆ। ਤੇ ਫਿਰ ਉਹ ਵੀਰ ਦਾ ਐਂਡ ਜਿਹੜਾ ਸੀ ਉਹ ਹੱਡ ਬੀਤੀ ਦਾ, ਤੇ ਮੈਂ ਜਦੋਂ ਇਹ ਸਾਰੀ ਸੁਣ ਲਈ, ਉਸ ਤੋਂ ਬਾਅਦ ਜਦੋਂ ਮੈਂ ਵੀਰ ਨੂੰ ਆਖਿਆ ਵੀ ਉਸ ਤੋਂ ਬਾਅਦ ਨਹੀਂ ਨਜ਼ਰ ਆਇਆ, ਤੇ ਉਹ ਵੀਰ ਨੇ ਦੱਸਿਆ ਵੀ ਨਜ਼ਰ ਨਹੀਂ ਉਸ ਤੋਂ ਬਾਅਦ ਕਦੀ ਆਇਆ, ਪਰ ਮੈਨੂੰ ਲੱਗਦਾ ਵੀ ਜਿੱਦਾਂ ਉਹਦੀ ਮੁਕਤੀ ਹੋ ਗਈ ਹੁੰਦੀ ਆ। ਤੇ ਮੈਂ ਉਹਨੂੰ ਪੁੱਛਿਆ ਵੀ ਕਿਵੇਂ? ਕਹਿੰਦਾ ਵੀ ਅੱਗੇ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰਭਾਵ ਜਿਹਾ ਰਹਿੰਦਾ ਸੀ, ਕੋਈ ਨਾ ਕੋਈ ਜੀਅ ਬਿਮਾਰ ਰਹਿੰਦਾ ਸੀ। ਅਸੀਂ ਪੈਲੀ, ਜਿਹੜਾ ਬੰਦਾ ਪੈਲੀ ਨੂੰ ਚੱਲ ਜਾਂਦਾ ਸੀ ਉਹ ਬਿਮਾਰ ਹੋ ਜਾਂਦਾ ਸੀ, ਚਾਚਾ ਜੀ ਵੀ ਹੋ ਜਾਂਦੇ ਸੀ, ਸਾਡਾ ਬਾਪੂ ਵੀ ਹੋ ਜਾਂਦਾ ਸੀ, ਅਸੀਂ ਵੀ ਹੋ ਜਾਂਦੇ ਹਾਂ। ਪਰ ਜਦੋਂ ਦਾ ਕਹਿੰਦਾ ਅਸੀਂ ਪਾਠ ਕਰਾਇਆ, ਜਦੋਂ ਦਾ ਮੈਂ ਸ਼ਹੀਦਾਂ ਦੇ ਦਰ ਜਾ ਕੇ ਸੇਵਾ ਕਰਨ ਲੱਗਾ, ਉਦੋਂ ਦਾ ਸਾਡੇ ਘਰ ਵਿੱਚ ਸੁੱਖ ਹੈ ਵੀ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਪ੍ਰਭਾਵ ਹੈ ਉਹ ਖਤਮ ਹੋ ਗਿਆ। ਸੋ ਖਾਲਸਾ ਜੀ, ਮਹਾਰਾਜ ਦੀ ਇਹ ਕਿਰਪਾ ਹੈ, ਸੱਚੇ ਪਾਤਸ਼ਾਹ ਦੀ ਇਹ ਮਿਹਰ ਹੈ, ਮਹਾਰਾਜ ਦੀ ਬਾਣੀ ਵਿੱਚ ਇਹ ਸਮਰੱਥਾ ਹੈ। ਗੁਰੂ ਘਰ ਦੇ ਵਿੱਚ ਸੇਵਾ ਕਰਨ ਦਾ ਨਾਲ ਏਡਾ ਫਲ ਪ੍ਰਾਪਤ ਹੁੰਦਾ ਖਾਲਸਾ ਜੀ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਕਸ਼ਟ ਕੱਟ ਦਿੰਦੇ ਆ। ਸੋ ਇਹ ਬਾਣੀ ਪੱਥਰਾਂ ਨੂੰ ਤਾਰ ਸਕਦੀ ਹੈ ਤੇ ਖਾਲਸਾ ਜੀ ਅਸੀਂ ਤੇ ਬੰਦੇ ਹਾਂ, ਇਨਸਾਨ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜਿਹਦਾ ਐਡਾ ਪਸਾਰਾ ਹੈ ਖਾਲਸਾ ਜੀ, ਵੇਖੋ ਕਿੱਡਾ ਆਕਾਸ਼ ਹੈ ਜਿਹਦਾ ਕੋਈ ਅੰਤ ਨਹੀਂ, ਆਕਾਸ਼ ਮੁੱਕਦਾ ਨਹੀਂ, ਜਿੰਨਾ ਮਰਜ਼ੀ ਤਾਂਹ ਨੂੰ ਜਾਈ ਜਾਵੋ। ਤੇ ਖਾਲਸਾ ਜੀ ਇੰਨੇ ਵੱਡੇ ਪਸਾਰੇ ਨੂੰ ਸਾਜਣ ਵਾਲਾ ਦਾਤਾ ਕਿੱਡਾ ਵੱਡਾ ਹੋਵੇਗਾ। ਸੋ ਇਸ ਕਰਕੇ ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਸੱਚੇ ਪਾਤਸ਼ਾਹ ਕਿਰਪਾ ਕਰਨ। ਅੱਜ ਦਾਸ ਇੰਸਟਾਗ੍ਰਾਮ ਤੇ ਖਾਲਸਾ ਜੀ ਪਾਵੇਗਾ ਵੀਡੀਓ, ਤੇ ਇੱਕ ਪਰਿਵਾਰ ਜਿਹਦੇ ਕੋਲੇ ਕੋਈ ਨਹੀਂ ਪਹੁੰਚਿਆ। ਤੇ ਖਾਲਸਾ ਜੀ ਇਹ ਡੇਰੇ ਬਾਬੇ ਨਾਨਕ ਦੇ ਲਾਗੇ ਪਿੰਡ ਹੈ ਸ਼ਾਹਪੁਰ, ਸ਼ਾਹਪੁਰ ਜਾਜਨ, ਤੇ ਉੱਥੋਂ ਦੀ ਵੀਡੀਓ ਬਣਾਈ। ਇਸ ਵੀਰ ਦੇ ਘਰ ਰਸਤਾ ਵੀ ਨਹੀਂ ਜਾਂਦਾ, ਇੱਕ ਵੱਟ ਜਾਂਦੀ ਹੈ ਪੈਲੀਆਂ ਦੇ ਵਿੱਚੋਂ ਦੀ। ਪਿਛਲੇ ਪੱਚੀ ਛੱਬੀ ਸਾਲ ਤੋਂ ਰਹਿ ਰਹੇ ਆ ਤੇ ਉਹਨਾਂ ਦਾ ਦੱਸਣਾ ਸੀ ਵੀ ਅਸੀਂ ਪੰਦਰਾਂ ਦਿਨ ਰਹੇ ਆ ਉਹਦੇ ਉੱਤੇ, ਬੰਨ੍ਹ ਉੱਤੇ ਤੰਬੂ ਲਾ ਕੇ। ਤੇ ਵੀਰ ਵੀਰ ਦਾ ਬਾਪੂ ਜਿਹੜਾ ਉਹਦੀ ਬਾਂਹ ਟੁੱਟੀ ਹੈ ਤੇ ਉਹ ਥੋੜ੍ਹਾ ਜਿਹਾ ਦਿਮਾਗੋਂ ਵੀ ਸਿੱਧਾ, ਤੇ ਫਿਰ ਵੀਰ ਦਾ ਜਿਹੜਾ ਭਰਾ ਉਹਦੀ ਲੱਤ ਨੂੰ ਪੋਲੀਓ ਤੇ ਉਹ ਵੀ ਦਿਮਾਗੋਂ ਸਿੱਧਾ। ਤੇ ਇਹ ਜਿਹੜਾ ਵੀਰ ਹੈ ਇਹ ਵੀ ਕੋਈ ਬਹੁਤਾ ਸਮਝਦਾਰ ਨਹੀਂ ਆ, ਪਰ ਫਿਰ ਵੀ ਖਾਲਸਾ ਜੀ ਦਿਹਾੜੀ ਡੱਪਾ ਕਰਦਾ। ਤੇ ਇਹ ਘਰ ਪਰਿਵਾਰ ਜਿਹੜਾ ਉਹ ਇੱਕ ਮੱਝ ਰੱਖੀ, ਇੱਕ ਗਾਈ ਰੱਖੀ ਹੋਈ ਹੈ। ਦਾਸ ਜਾ ਕੇ ਆਇਆ, ਮੈਂ ਵੀਡੀਓ ਪਾਵਾਂਗਾ, ਉਹ ਵੇਖ ਲਿਓ। ਤੇ ਉਹਦੇ ਸਾਰੇ ਘਰ ਵਿੱਚ ਪਾਣੀ ਆ ਗਿਆ ਸੀ। ਕਣਕ ਜਿਹੜੀ ਥੋੜ੍ਹੀ ਜਿਹੀ ਸੀ ਖਾਲਸਾ ਜੀ, ਉਹਨੂੰ ਉੱਲੀ ਲੱਗੀ ਹੋਈ ਆ, ਵੀਡੀਓ ਦੇ ਵਿੱਚ ਵੇਖਿਓ। ਘਰ ਵਿੱਚ ਕੋਈ ਬਿਸਤਰਾ ਨਹੀਂ ਬਚਿਆ, ਕੋਈ ਕੱਪੜਾ ਨਹੀਂ ਬਚਿਆ, ਇੱਥੋਂ ਤੱਕ ਕਿ ਘਰ ਦੀ ਛੱਤ ਵੀ ਨਹੀਂ ਬਚੀ। ਮੈਂ ਵੀਡੀਓ ਪਾਈ, ਰਸੋਈ ਦੀ ਵੀਡੀਓ ਬਣਾਈ ਦਾਸ ਨੇ, ਡੱਬੇ ਵਿੱਚ ਕੁਝ ਵੀ ਨਹੀਂ ਸੀਗਾ, ਕਿਸੇ ਵੀ ਡੱਬੇ ਵਿੱਚ ਖਾਣ ਨੂੰ ਕੁਝ ਨਹੀਂ ਸੀਗਾ। ਤੇ ਏਡੀ ਸਤਿਗੁਰਾਂ ਨੇ ਕਲਾ ਵਰਤਾਈ ਸ਼ਹੀਦਾਂ ਸਿੰਘਾਂ ਨੇ ਕਿ ਦੀਵਾਲੀ ਤੋਂ ਦੋ ਦਿਨ ਪਹਿਲਾਂ ਮੈਨੂੰ ਕਿਸੇ ਨੇ ਦੱਸਿਆ ਤੇ ਮੈਂ ਵੇਖਣ ਚਲਾ ਗਿਆ। ਜਦੋਂ ਮੈਂ ਗਿਆ ਤੇ ਉਹ ਪਰਿਵਾਰ ਜਿਹੜਾ ਸੀ, ਉਹਨਾਂ ਦੀ ਕੁੜੀ ਅੱਗੋਂ ਭੈਣ ਜਿਹੜੀ ਉਹਨਾਂ ਵੀਰ ਦੀ, ਉਹ ਵੀ ਉੱਥੇ ਆਈ ਸੀ, ਉਹਦੇ ਦੋ ਬੱਚੇ ਤੇ ਉਹਨਾਂ ਦਾ ਅੱਗੇ ਭਾਈਆ ਵੀ ਉੱਥੇ ਆਇਆ। ਉਹ ਵੀ ਖਾਲਸਾ ਜੀ ਗਰੀਬ ਘੋਨੇਵਾਲ ਤੋਂ ਸੀ, ਉਹਨਾਂ ਦਾ ਵੀ ਕਮਰਾ ਇੱਕ ਸੀ ਡਿੱਗ ਪਿਆ। ਉਹ ਉੱਥੇ ਆਏ ਸੀ ਜਦੋਂ ਮੈਂ ਮਿਲਣ ਗਿਆ ਤੇ ਉੱਥੇ ਉਹ ਬੱਚੇ ਜਿਹੜੇ ਛੋਟੇ ਛੋਟੇ ਸੀਗੇ, ਉੱਥੇ ਕੁੜੀ ਹੈ ਇੱਕ, ਚਲੋ ਮੈਂ ਉਹ ਵੀਡੀਓ ਦੇ ਵਿੱਚ ਲਿਆਂਦੀ ਨਹੀਂ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬਾਪੂ ਜੀ ਤੁਹਾਡੇ ਕਿੱਥੇ ਗਏ, ਉਹ ਨਹੀਂ ਵੀਡੀਓ ਦੇ ਵਿੱਚ ਆਏ। ਤੇ ਉਹਨਾਂ ਨੇ ਦੱਸਿਆ ਵੀ ਉਹ ਦੀਵਾਲੀ ਵਾਸਤੇ ਬੱਚਿਆਂ ਵਾਸਤੇ ਕੁਛ ਲੈਣ ਗਏ। ਤੇ ਖਾਲਸਾ ਜੀ ਉਹਨਾਂ ਦੇ ਘਰ ਵਿੱਚ ਤੇ ਕੁਝ ਵੀ ਨਹੀਂ ਸੀ। ਜਿੱਥੋਂ ਤੱਕ ਮੈਨੂੰ ਲੱਗਦਾ ਸੀ ਵੀ ਉਹ ਬਜ਼ੁਰਗ ਕਿਸੇ ਕੋਲੋਂ ਮੰਗਣ ਗਏ ਆ ਵੀ ਸਾਨੂੰ ਕੁਛ ਦਿਓ ਤੇ ਅਸੀਂ ਦੀਵਾਲੀ ਮਨਾਈਏ। ਤੇ ਮਹਾਰਾਜ ਨੇ ਕਲਾ ਵਰਤਾਈ, ਦੋ ਦਿਨ ਪਹਿਲਾਂ ਉੱਥੇ ਭੇਜਤਾ। ਤੇ ਮਹਾਰਾਜ ਦੀ ਕਿਰਪਾ ਨਾਲ ਆਪ ਸੰਗਤਾਂ ਦੇ ਸਹਿਯੋਗ ਨਾਲ ਜਿਹੜੀ ਮਾਇਆ ਦਾਸ ਕੋਲੇ ਹੁੰਦੀ ਆ, ਉੱਥੋਂ ਫਿਰ ਮੈਂ ਉਹਨਾਂ ਨੂੰ ਮਾਇਆ ਦੇ ਕੇ ਆਇਆ ਮਾਤਾ ਜੀ ਨੂੰ ਵੀ ਤੁਸੀਂ ਰਾਸ਼ਨ ਵੀ ਲੈ ਆਓ ਤੇ ਆ ਬੱਚਿਆਂ ਨੂੰ ਦੀਵਾਲੀ ਵੀ ਦੇ ਦਿਓ, ਵੀ ਜੋ ਇਹ ਲਿਆ ਖਾਣਾ ਚਾਹੁੰਦੇ ਆ, ਜੋ ਲਿਆਉਣਾ ਚਾਹੁੰਦੇ ਲੈ ਆਉਣਗੇ। ਸੋ ਉਹ ਵੀਡੀਓ ਦਾਸ ਨੇ ਬਣਾਈ ਹੈ ਤੇ ਉਹਨਾਂ ਨੂੰ ਖਾਲਸਾ ਜੀ ਘਰ ਪਾ ਕੇ ਦੇਣਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਇੱਥੇ ਜਿੱਥੇ ਤੁਹਾਡਾ ਘਰ ਹੈ ਇੱਥੇ ਤੇ ਘਰ ਨਹੀਂ ਬਣ ਸਕਦਾ, ਜੇ ਘਰ ਬਣ ਗਿਆ ਤੇ ਰਸਤਾ ਕਿੱਥੋਂ ਲੱਭਾਂਗੇ, ਸਮਾਨ ਕਿੱਥੋਂ ਲਿਆਵਾਂਗੇ। ਤੇ ਉਹਨਾਂ ਨੇ ਦੋ ਘਰ ਵੇਖੇ ਸੀ, ਉਹ ਖਾਲਸਾ ਜੀ ਵਿਕ ਗਏ।
ਤੇ ਇੱਕ ਉਹਨਾਂ ਨੂੰ ਥਾਂ ਸੜਕ ਦੇ ਨਾਲ ਮਿਲਿਆ। ਉੱਥੇ ਮਿੱਟੀ ਤੇ ਬਹੁਤ ਪੈਣੀ ਆ, ਪਰ ਉਹਨਾਂ ਮਾਤਾ ਦੀ ਅਸੀਸ ਹੀ ਸੀ, ਉਹਦਾ ਮਿੰਨਤਾਂ ਤਰਲਾ ਹੀ ਸੀਗਾ। ਜਦੋਂ ਮੈਂ ਉੱਥੇ ਖਲੋਤਾ ਸਾਂ ਤੇ ਉਹ ਮਾਤਾ ਦੇ ਬੋਲ ਮੈਨੂੰ ਇੱਦਾਂ ਲੱਗੇ ਵੀ ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਮੈਨੂੰ ਕਹਿੰਦੇ ਵੀ ਇਹਨਾਂ ਦਾ ਕਾਰਜ ਜ਼ਰੂਰ ਕਰਨਾ। ਸੋ ਖਾਲਸਾ ਜੀ, ਉਹ ਸੜਕ ਕਾਫੀ ਉੱਚੀ ਹੈ, ਲਾਗੇ ਮਿੱਟੀ ਪਊਗੀ, ਮਿੱਟੀ ਪੈ ਕੇ ਤੇ ਫਿਰ ਉਹਨਾਂ ਦਾ ਘਰ ਆਰੰਭ ਹੋਏਗਾ। ਹੁਣ ਆਪਾਂ ਸ਼ੁਰੂ ਕਰਨੇ ਆ ਤੇ ਮੇਰੀ ਬੇਨਤੀ ਹੈ ਜਿਹੜੇ ਸੁਣਦੇ ਨੇ, ਜਿਨ੍ਹਾਂ ਨੂੰ ਭਾਈ ਮਹਾਰਾਜ ਨੇ ਬਹੁਤ ਦਿੱਤਾ, ਤੇ ਆਪਣੀ ਤਿਲ ਫੁੱਲ ਭੇਟਾ ਦਾਸ ਨੂੰ ਜ਼ਰੂਰ ਭੇਜਿਓ। ਜੇ ਕੋਈ ਸਿੱਧੀ ਵੀ ਸੇਵਾ ਕਰਨੀ ਚਾਹੁੰਦਾ, ਮੇਰੇ ਕੋਲੋਂ ਐਡਰੈਸ ਲੈ ਲਿਓ, ਆਪਾਂ ਉਹ ਕਾਰਜ ਉਹਨਾਂ ਦਾ ਸ਼ੁਰੂ ਕਰਨਾ। ਆਪ ਜੀ ਵੇਖ ਕੇ ਵੀ ਸੇਵਾ ਕਰ ਸਕਦੇ ਹੋ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰਾਂ ਕਰਨ। ਸੋ ਇਵੇਂ ਖਾਲਸਾ ਜੀ ਕਾਰਜ ਚੱਲਣੇ ਆ। ਤੇ ਹੁਣ ਦਾਸ ਦੀ ਇਹੀ ਆ ਵੀ ਹੁਣ ਡੇਲੀ ਕਰੀਏ, ਕਿਉਂਕਿ ਰੋਜ਼ ਇਹੋ ਜਿਹੇ ਮਿਲਦੇ ਨੇ ਜਿਨ੍ਹਾਂ ਦੀ ਮੇਰੇ ਕੋਲ ਵੀਡੀਓ ਨਹੀਂ ਪੈਂਦੀ। ਕਈ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੀਆਂ ਵੀਡੀਓ ਮੇਰੇ ਕੋਲ ਨਹੀਂ ਬਣਦੀਆਂ, ਪਰ ਮੈਂ ਉਹਨਾਂ ਦੀ ਮਦਦ ਕਰਕੇ ਆਉਣਾ। ਮੇਰੇ ਕੋਲ ਵੀਡੀਓ ਨਹੀਂ ਬਣਾਈਆਂ ਜਾਂਦੀਆਂ। ਇੱਕ ਤੇ ਦਾਸ ਸਵਾ ਲੱਖ ਕਈ ਵਾਰ ਹੁੰਦਾ, ਕਈ ਵਾਰ ਨਾਲ ਕੋਈ ਸਿੰਘ ਨਹੀਂ ਹੁੰਦਾ, ਫਿਰ ਮੈਂ ਉਹਨਾਂ ਨਾਲ ਗੱਲ ਕਰਾਂ ਕਿ ਉਹਨਾਂ ਦੀ ਵੀਡੀਓ ਬਣਾਵਾਂ, ਮੈਨੂੰ ਸਮਝ ਨਹੀਂ ਆਉਂਦੀ। ਤੇ ਦਾਸ ਕੋਲੇ ਪਹਿਲਾਂ ਦੋ ਸਿੰਘ ਸੀ, ਇੱਕ ਵਾਹਿਗੁਰੂ ਜਾਣੇ ਉਹਦੇ ਅੰਦਰ ਕੀ ਖੇਡ ਵਰਤੀ, ਉਹ ਪਰਾਂ ਹੋ ਗਿਆ, ਇੱਕ ਹੀ ਸਿੰਘ ਨਾਲ ਹੈ। ਮਹਾਰਾਜ ਦੀ ਕਿਰਪਾ ਨਾਲ ਜਿੰਨੇ ਜੋਗੇ ਆਪਾਂ ਕਾਰਜ ਕਰੀ ਜਾਂਦੇ ਹਾਂ, ਆਪ ਸੰਗਤਾਂ ਸਹਿਯੋਗ ਦਿਓ। ਮਹਾਰਾਜ ਸ਼ਹੀਦ ਸਿੰਘ ਕਿਰਪਾ ਕਰਨ, ਆਪਾਂ ਉਹਨਾਂ ਦੀ ਕਿਰਪਾ ਨਾਲ ਸਭੇ ਕਾਰਜ ਕਰਨੇ ਆ। ਤੇ ਵੇਖੋ ਆ ਜਿਹੜੀ ਅੱਜ ਦੀ ਹੱਡ ਬੀਤੀ ਹੈ, ਇਹਦੇ ਵਿੱਚ ਖਾਲਸਾ ਜੀ ਕਿੱਡੀ ਵੱਡੀ ਕਲਾ ਸ਼ਹੀਦਾਂ ਨੇ ਵਰਤਾਈ ਹੈ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਭਾਂਡੇ, ਜਿਹੜਾ ਜੂਠੇ ਭਾਂਡਿਆਂ ਦੀ ਸੇਵਾ ਕਰਕੇ ਵੀਰ ਨੇ ਸੁੱਖ ਪ੍ਰਾਪਤ ਕੀਤਾ। ਤੇ ਅਸੀਂ ਜਾਂਦੇ ਹਾਂ, ਸੇਵਾ ਕਰਦੇ ਨਹੀਂ। ਜਿਹੜਾ ਮਨੁੱਖ ਸੇਵਾ ਤੋਂ ਭੱਜਦਾ, ਕਹਿੰਦੇ ਉਹਦਾ ਤਨ ਰੋਗੀ ਰਹਿੰਦਾ। ਬਾਬਾ ਜੀ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਜਿਹੜੇ ਜਥੇਦਾਰ ਹੋਏ, ਸੱਠ ਸਾਲ ਜਿਨ੍ਹਾਂ ਨੇ ਸੇਵਾ ਕੀਤੀ ਪੰਥ ਦੀ, ਖਾਲਸਾ ਜੀ ਉਹਨਾਂ ਕੋਲੇ ਕਿਸੇ ਮਾਈ ਨੇ ਆ ਜਾਣਾ ਕਿ ਮਾ ਬਾਪੂ ਜੀ, ਬਾਬਾ ਜੀ, ਸਰੀਰ ਬੜਾ ਦੁਰਦ ਦਰਦ ਕਰਦਾ, ਦੁਖਦਾ, ਬਿਮਾਰ ਰਹਿੰਦਾ, ਬਿਮਾਰੀਆਂ ਲੱਗੀਆਂ। ਉਹਨਾਂ ਨੇ ਕਹਿਣਾ ਇੱਕ ਘੰਟਾ ਆ ਕੇ ਬਰਤਨ ਸੇਵਾ ਕਰਿਆ ਕਰ, ਆਪੇ ਠੀਕ ਹੋ ਜਾਏਗੀ। ਤੇ ਖਾਲਸਾ ਜੀ ਬਰਤਨਾਂ ਦੀ ਸੇਵਾ ਕਰਨੀ ਤੇ ਮਾਈਆਂ ਨੇ ਰਾਜੀ ਹੋ ਜਾਣਾ। ਸੇਵਾ ਜਿਹੜੀ ਹੈ ਬੜੀ ਉੱਤਮ ਹੈ, ਸੁੱਖ ਦੇਣ ਵਾਲੀ ਹੈ। ਸੇਵਾ ਕਰਿਆ ਕਰੋ, ਨਾਮ ਜਪਿਆ ਕਰੋ, ਮਹਾਰਾਜ ਬਰਕਤਾਂ ਪਾਉਣਗੇ। ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।